ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਕਿ ਤੁਸੀਂ ਠੀਕ ਹੋਵੋਗੇ। ਅੱਜ ਦਾ ਵਲੌਗ ਆਪਾਂ ਕਰਦੇ ਨਵਾਂ ਸਟਾਰਟ। Welcome ਤੁਹਾਡਾ ਨਿਵਾਜ਼ਦੀਪ ਦੇ ਵਲੌਗ 'ਚ। ਆਜੋ ਦੇਖਦੇ ਹਾਂ ਨਵਾਜ਼ ਕੀ ਕਰਦਾ ਵਾ। ਸੁੱਤਾ ਉੱਠਿਆ ਇਹ, ਮੀਂਹ ਦਾ ਰੰਗ ਆ, ਬੱਦਲ ਬੁੱਦਲ ਬਥੇਰਾ ਆਇਆ ਵਾ। ਇੱਧਰ ਨਿਵਾਜ਼ਦੀਪ ਵੀ ਆਇਆ ਕੋਠੇ ਤੇ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ।
ਨਿਵਾਜ਼ਦੀਪ, ਕੀ ਕਰਨ ਦਿਆਂ ਏ?
ਉਹ ਨਹੀਂ, ਸੁੱਤਾ ਹੀ ਉੱਠ ਗਿਆ ਹੁਣੇ।
ਨਵਾਜ਼।
ਸੁੱਤਾ ਉੱਠਿਆ ਤੇ ਮੈਂ ਕੋਠੇ ਤੇ ਲੈ ਆਇਆ, ਮੈਂ ਵੇਹਨੇ ਆ ਮੀਂਹ ਵਾਹਵਾ ਪੈ ਗਿਆ ਨਾ।
ਮੀਂਹ ਬੜਾ ਪੈ ਗਿਆ ਤੇ ਇੱਧਰ ਮੀਂਹ ਬੱਦਲ ਹੋਰ ਹੋਇਆ ਵਾ।
ਹੂੰ ਕਿਆ ਗੁੱਡ ਮਾਰਨਿੰਗ ਜੀ ਗੁਰਨਵਾਜ।
ਬੜਾ ਪਾਣੀ ਖਲੋਤਾ ਹੋਣਾ ਪੱਠਿਆਂ ਪੁੱਠਿਆਂ 'ਚ ਵੀ। ਕਿੱਡਾ ਵਧੀਆ ਵਿਊ ਆਉਂਦਿਆ ਗੁਰੂਆ।
ਬਿਲਕੁਲ, ਐ ਲੱਗਦਾ ਜਿਵੇਂ ਸ਼ਾਮਾਂ ਹੀ, ਇਦਾਂ ਲੱਗਦਾ ਜਿਵੇਂ ਸ਼ਾਮਾਂ ਪਈਆਂ ਹੁੰਦੀਆਂ ਏ।
ਮੀਂਹ ਮੇਰੇ ਹਿਸਾਬ ਨਾਲ ਨਾ, ਹਾਂ।
ਗੁੱਡ ਮਾਰਨਿੰਗ ਜੀ Niwaz, thank you ਕਰਦੇ ਸਾਰਿਆਂ ਦਾ ਜਿੰਨਾ ਜਿੰਨਾ ਨੇ ਆਪਾਂ ਨੂੰ ਕਮੈਂਟ ਕੀਤਾ।
Niwaz,
ਚੱਲ ਉਧਰ ਜੀਬੀ ਕੱਢ ਦੇ ਫਿਰ, ਜੀਬੀ ਕੱਢ ਕੇ ਵਿਖਾ ਦੇ।
ਚੱਲ ਜੀਬੀ ਕੱਢ ਦੂੰ।
ਬੜਾ ਗੁੱਸੇ ਜਿਹਾ ਲੱਗਦਾ।
ਆਪਾਂ ਜਾਣਾ ਮੰਡੀ ਵੀ ਤੇ ਗੰਡੇ ਗੁੰਡੇ ਲੈ ਕੇ ਆਉਣੇ। ਮੀਂਹ ਮੂੰਹ ਬਥੇਰਾ ਪਿਆ ਵਾ ਤੇ ਜਿਹੜਾ ਨਿੱਕ ਮਾੜਾ ਮੋਟਾ ਕੰਮ ਆ ਸਾਰਾ ਕਰਨਾ।
ਕੋਈ ਨਹੀਂ ਜਾਣ ਨੂੰ ਮੈਂ ਜਾਣਾ ਸ਼ਾਮੀ ਜੇ ਚੱਲਦੇ ਆ, ਮੈਂ ਡਿਊਟੀ ਵੀ ਜਾਣਾ, ਡਿਊਟੀ ਆਣ ਕੇ ਚੱਲਾਂਗੇ। ਉਧਰ ਉਧਰ ਜੀ, ਚੱਲ ਜੀਬੀ ਕੱਢ, ਜੀਬੀ ਕੱਢ, ਜੀਬੀ ਉਧਰ ਉਧਰ ਕੱਢ, ਮੈਨੂੰ ਨਹੀਂ ਕੱਢਣੀ, ਉਧਰ ਕੱਢ, ਕੱਢ ਜੀਬੀ, ਕੱਢ ਜੀਬੀ, ਕੱਢ ਕੱਢ ਦੇ।
ਹਾਂ, ਇਹ ਤੋੜਾ ਹੀ ਲੈ ਆਉਣਾ ਆਪਾਂ।
ਚੱਲ ਸਤਿ ਸ੍ਰੀ ਅਕਾਲ ਕਰਦੇ ਆ, ਸਤਿ ਸ੍ਰੀ ਅਕਾਲ, thank you ਕਹਦੇ ਨਾ, ਧੰਨਵਾਦ ਕਰਦੇ ਸਾਰਿਆਂ ਦਾ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤਾ।
ਚੱਲ ਆ ਜਾ। ਅੱਜ ਕੀ ਕਰਨ ਦਿਆਂ ਓਏ? ਇਹ ਕੀ ਕਰਦਾ ਏ?
ਆਵੇ ਆਂਦਾ ਮੈਨੂੰ ਥੱਲੇ ਤਾਰ।
ਤਾਰ ਦੇ, ਤਾਰ ਹੈ ਭਲਾ, ਤਾਰ ਤੇ ਸਹੀ ਕਿ ਗਿੱਲਾ ਏ?
ਨਹੀਂ ਨਹੀਂ ਨਹੀਂ, ਕਿੱਲਾ ਥੱਲੇ ਯਾਰ ਉਹ ਨਾ। ਚੱਲ ਬਾਏ ਕਰ ਦੇ ਚਾਚੂ ਨੂੰ। ਮੂੰਹ ਕੋ ਟੱਡਿਆ ਈ।
ਚੁੱਪ।
ਹਾਂ ਹਾਂ, ਅਸੀਂ ਗੱਲਾਂ ਕਰਦਾ ਏ, ਅਸੀਂ ਗੱਲਾਂ ਕਰਦਾ।
ਕੀ ਕਰਦੇ ਜੇ ਤੁਸੀਂ ਦਾਦੀ ਪੋਤਾ?
ਪੀਤ ਪੀਤ ਨਾਜ ਨਵਾਜ਼ ਨਾਜ ਕੀ ਕਰਦਾ ਏ?
ਲੈ
ਚਾ
ਨਵਾਜ਼,
ਹਾਂ ਚਾਚਾ ਏ।
ਲੈ
ਹਾਏ ਲੈ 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 ਲੈ। ਅੱਛਾ ਚਾ ਕਰਦਾ ਹੀ ਨਹੀਂ ਮੇਰਾ ਪੁੱਤ ਚਾ।
ਚਾਹ ਕਰੋ ਆਂਦਾ ਏ। ਚਲੋ ਵੀ ਮੰਡੀ ਹੁਣ ਸਬਜ਼ੀ ਲੈ ਆਈਏ। ਤੇ ਨਵਾਜ਼ ਵੀ ਸਾਡੇ ਨਾਲ ਆਇਆ ਵਾ।
ਆਂਦਾ ਮੈਨੂੰ ਹੱਥ ਨਾ ਲਾਓ, ਇੱਧਰ ਵੇਖ ਲੈ, ਮੈਂ ਨੀ ਛੱਡਦਾ।
ਨਵਾਜ਼ ਵੀ ਸਾਡੇ ਨਾਲ ਆਇਆ ਵਾ।
ਆ ਲੈ ਲੈ, ਚਲਾ ਫਿਰ, ਚਲਾ, ਚੱਲ ਚਲਾ ਚਲਾ।
ਨਵਾਜ਼, ਨਵਾਜ਼ ਕਿੱਥੇ ਚੱਲੇ ਆਪਾਂ?
ਕਹਿੰਦਾ ਗੱਡੀ ਚਲਾਉਣੀ ਮੈਂ। ਲੈ
ਚੱਲ ਚਲਾ ਲਾ। ਆਪਾਂ ਕਿੱਥੇ ਚੱਲੇ ਆ?
ਆਲੂ ਲੈਣ। ਬੋਲੋ ਚਾਚੂ ਨੂੰ, ਚਾਚੂ ਨੂੰ ਕਹੋ ਆਲੂ ਲੈਣ।
ਚਲੋ ਜੀ, ਮਿਲਦੇ ਆ ਤੁਹਾਨੂੰ ਮੰਡੀ ਜਾ ਕੇ। ਚੱਲ ਆ ਫੜ ਪਹਿਲਾਂ। ਚਲ ਆ ਫੜ।
ਕਿੱਥੇ ਰੱਖਣਾ ਜੀ? ਅੰਦਰੇ ਹੀ, ਹੋਰ ਬਾਹਰ ਰੱਖਣਾ ਹੀ? ਚੱਲ ਆ ਜਾ।
ਇਹ ਨਹੀਂ ਪਾੜਦਾ।
ਕਿੱਦਾਂ? ਇਹ ਥੋੜਾ ਥੋੜਾ ਪੱਟਣਾ, ਇਹ ਦੂਜਾ ਹੈ। ਮੰਮੀ ਕਿੱਥੇ ਰੱਖੀ ਆ ਕੋਈ? ਇੱਥੇ ਰੱਖ ਦੇ, ਛੱਡ ਦੇ, ਛੱਡ ਦੇ ਇਧਰੋਂ।
ਇੱਥੇ ਲਾ ਦੋ ਫਿਰ।
ਉਹ ਵੀ ਲਿਆ ਚੁੱਕ ਕੇ ਜਾ।
ਸਵੇਰੇ ਚੁਗਾਂਗੇ ਤੇ ਕਾਲਾ ਕਰਵਾਈਆਂ।
ਉਹ ਹੁਣ ਮਹਿੰਗੇ ਹੋਏ ਨੇ ਮੀਂਹ ਦਾ ਕਰਕੇ, ਮੀਂਹ ਦਾ ਕਰਕੇ ਮਹਿੰਗੇ ਹੋਏ। ਆ ਥੱਲੇ ਬੱਚਾ, ਆ ਥੱਲੇ ਡਿੱਗੇ। ਕੀ ਆ ਇਹ? ਗੁਰੂਆ ਬੜਾ ਬੜਾ ਤੰਗ ਕਰਦਾ ਈ ਮੰਮੀ ਇਹ।
ਮੰਜੇ ਚੁਗੋ ਤੇ ਮੈਂ ਹੋਰ ਗਜਾਈ ਜਾਓ ਇਹਨੂੰ, ਗਜਾਈ ਜਾਓ।
ਇਹ ਕਹਿੰਦਾ ਮੈਨੂੰ ਗੱਡੀ ਚਲਾਉਣ ਦੋ। ਆ ਓਏ, ਕਹਿੰਦਾ ਮੈਨੂੰ ਗੱਡੀ ਚਲਾਉਣ ਦੋ।
ਆਹੋ, ਦੋ ਚਲਾਉਂਦੇ ਬਾਪੂ ਨੂੰ।
ਚਲਾਉਣੀ ਗੱਡੀ? ਮੰਮਾ ਕੋ ਜਾਣਾ। ਹਾਂ, ਪੀਂਘ ਤੇ ਲੈਣਾ ਝੂਟਾ? ਪੀਂਘ ਤੇ, ਪੀਂਘ ਤੇ ਓਏ, ਪੀਂਘ ਤੇ ਝੂਟੇ ਲੈਣੇ ਆ?
ਆ ਲੂੰਗੀ ਵੇਖ ਲੈ ਪੰਜ ਕਿਲੋ।
ਪੀਂਘ ਤੇ ਉਹ ਮੈਂ ਥੋੜੇ ਲਿਆਂਦੇ, ਮੁੜ ਕੇ ਪੁੰਗਰ ਜਾਂਦੇ ਆ।
ਆਹੋ, ਇੱਕ ਤੈਨੂੰ ਆਇਆ ਤੇ ਮੈਂ ਉੱਥੇ ਲਿਆਈ ਸੀ।
ਹੂੰ
ਦੋ ਜਾਂਦੇ
ਕਿੱਥੇ ਜਾਣਾ ਈ?
ਆ ਉੱਥੇ।
ਵਾਹਿਗੁਰੂ, ਠੰਡਾ ਠੰਡਾ ਕਮਰਾ। ਹਾਂ, ਚਲੋ ਭੱਜੋ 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 ਭੱਜੋ, ਨਿਕਲ ਜਾ, ਨਿਕਲ ਜਾ, ਭਾਗੋ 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 ਭਾਗੋ। ਇਹ ਕਰਦਾ ਲੈ, ਥੱਕ ਗਿਆ ਏਂ? ਨਾਜ ਥੱਕ ਗਿਆ? ਬੜੀ ਛੇਤੀ ਥੱਕਿਆ, ਬੜੀ ਛੇਤੀ ਥੱਕੀ ਆ, ਥੱਕ ਗਈ ਹਾਂ। ਦਾਦੇ ਆ ਦਾਦੇ। ਚੱਲ ਕਬੱਡੀ ਖੇਡਦੇ, ਕਬੱਡੀ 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 ਕਬੱਡੀ। ਐ ਚੱਲ ਸੌਂ ਜਾਓ, ਸੌਂ ਜਾਓ ਫਿਰ, ਲੰਮੇ ਪੈ ਜਾਓ, ਸੌਂ ਜਾਓ। ਚੱਲ ਕਬੱਡੀ ਖੇਡ ਕੇ ਵਿਖਾ ਨਾਜ। ਹੈ ਐ ਸੌਂਦੇ ਆ, ਥਾਪੜਦੇ ਆ, ਥਾਪੜਦਾ ਏ। ਹਾਂਜੀ, ਚੱਲ ਪਾਪਾ ਨੂੰ ਫੋਨ ਕਰੋ ਆਪਦੇ ਪਾਪਾ ਨੂੰ, ਪਾਪਾ ਨੂੰ ਫੋਨ ਕਰੋ ਆਪਦੇ ਨੂੰ ਕਿ ਹੈਲੋ ਪਾਪਾ, ਹੈਲੋ। ਇੱਥੇ ਬਹਿ ਕੇ ਕਰਨਾ, ਇੱਥੇ ਬਹਿ ਕੇ ਕਰ, ਇਹ ਐਨ ਮੂੰਹ ਕਰ ਇੱਧਰ ਨੂੰ। ਚੱਲ ਇੱਧਰ, ਇੱਥੇ ਇੱਥੇ ਬਹਿ ਕੇ ਕਰ। ਚੱਲ ਪਾਪਾ ਨੂੰ ਫੋਨ ਕਰੋ, ਪਾਪਾ ਨੂੰ। ਹੈਲੋ ਪਾਪਾ, ਹੈਲੋ ਪਾਪਾ ਜੀ। ਚੱਲ ਦੋਕਾ ਮਾਰ ਦੇ। ਆ ਤੇ ਮੰਮੀ ਹੁਣੀ ਡਏ ਚੁਗਣ ਗੰਢੇ। ਹਾਂ ਸ਼ਾਹ,
ਨਾ ਜਾ ਜਾ।
ਚੱਲ ਜਾ ਨਾ ਅੱਜ ਦਾਦੀ ਕੋ ਚੱਲ ਜੋ, ਜਾਓ ਚੱਲ ਜੋ, ਚੱਲ ਜਾਓ ਦਾਦੀ ਕੋ ਚੱਲ ਜਾ। ਹਾਂ ਆਜੋ, ਚੱਲ ਆ ਪਾਪਾ ਕੋ ਆ ਜਾ, ਆ ਜਾ, ਆ ਜਾ। ਹਾਂ ਗੁਰਨਵਾਜ, ਐ ਗਿੱਧਾ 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 ਗਿੱਧਾ। ਹਾਂਜੀ, ਤੁਸੀਂ ਗਿੱਧਾ ਪਾਉਂਦੇ ਜੇ? ਤੁਸੀਂ ਗਿੱਧਾ ਪਾਉਂਦੇ ਜੇ? ਚੱਲ ਆਓ ਇੱਧਰ, ਆਲੇ ਫੜ, ਉਂਗਲ ਫੜ।
ਗੁਰਨਵਾਜ ਗੁਰਨਵਾਜ, ਚਲ ਆ ਜਾ, ਆ ਜਾ, ਆ ਜਾ, ਚਲਾ ਤਾਂ ਅੱਠ ਅੱਠ ਅੱਠ, ਚਲੋ ਚਲਾਓ ਗੁਰਨਵਾਜ।
ਚੱਲ ਭਾਰੇ ਨਹੀਂ ਖੇਡਣ ਦੇ।
ਚੱਲ ਦੀਦੀ ਦੀਦੀ ਇੱਥੇ ਦੀਦੀ।
ਅੰਮੀ ਇੱਧਰ ਭਾਓ ਸਗੋਂ, ਇੱਥੇ ਪਾ ਦੋ ਇੱਧਰ। ਗੁਰਨਵਾਜ, ਹਾਂਜੀ, ਆਏ ਫਾਲੋ ਫਾਲੋ ਫਾਲੋ। ਇੱਕ ਮੰਮੀ ਹੋਰ ਦਿਓ ਇੱਧਰ ਨੂੰ।
ਉਹਨੇ ਆ ਜਾਣਾ ਇੱਥੇ ਇੱਥੇ।
ਆਲੇ ਬਹੂ ਸੋਹਣੀ, ਆਲੇ ਲੈ ਲਾ ਦੋ। ਚੱਲ ਸੁੱਟ ਦੇ, ਸੁੱਟ ਦੇ, ਸੁੱਟੋ। ਲੈ ਕੈਚ ਕਰੀਏ, ਸੁੱਟੋ ਮੇਰੇ ਵੱਲ, ਸੁੱਟ ਦੇ। ਲਓ ਜੀ, ਗੰਢੇ ਨੇ ਛਾਨਣ। ਇੱਧਰ ਮੀਂਹ ਵੀ ਪਵੀ ਜਾਂਦਾ। ਨਾਜ ਆ
ਆ ਕੱਖ ਪਾਉਣਾ ਵੀ।
ਆ ਆ। ਲਓ ਜੀ, ਨਾਜ ਆ ਗਿਆ ਆਪਦੇ ਚਾਚੇ ਕੋ। ਚੁਗੋ ਚੁਗੋ, ਤੁਸੀਂ ਵੀ ਗੰਢੇ ਚੁਗੋ। ਗੁਰਨਵਾਜ, ਇੱਧਰ ਵੇਖ।
ਨਾ ਨਾ ਨਾ, ਚੁੱਕੋ ਤੁਸੀਂ।
ਤੇ ਇਹ ਸੀ ਸਾਡਾ ਅੱਜ ਦਾ ਵਲੌਗ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਨਾਲ। ਧੰਨਵਾਦ ਜੀ।